ਜੇ ਤੁਹਾਡੇ ਕੋਲ 10-15 ਮਿੰਟ ਹੈਗੇ ਤਾਂ ਆਪਾਂ ਗੱਲ ਕਰਦੇ ਆਂ।
ਨਹੀਂ, ਨਹੀਂ, ਤਾਂ ਆਪਾਂ ਸਾਡੇ ਪਾਸ, ਸਾਡਾ ਸਾਰਾ ਟਾਈਮ ਤੁਹਾਡੇ ਵਾਸਤੇ।
ਦੇਖੋ, ਮੇਰੀ ਗੱਲ ਸੁਣੋ।
ਤੁਸੀਂ ਜੋ ਮਰਜ਼ੀ ਗੱਲ ਕਰੋ।
ਤੂੰ ਮੇਰਾ ਛੋਟਾ ਵੀਰ ਆ, ਆਪਾਂ ਤੁਹਾਡੇ ਲਈ ਆਏ ਆ ਨਾ।
ਅਸੀਂ ਆਏ ਹੀ ਤੁਹਾਡੇ ਵਾਸਤੇ, ਜਿੰਨੀ ਦੇਰ ਮਰਜ਼ੀ ਗੱਲ ਕਰੋ।
ਅੱਛਾ।
ਤੁਹਾਡੀ ਕਿਸ਼ਤੀ ਪਰ ਅਸੀਂ ਘਰ ਵੀ ਚੱਲਾਂਗੇ।
ਕਿਸ਼ਤੀ ਤਾਂ ਹੈਗੀ ਆ। ਚਲੋ ਕੋਈ ਗੱਲ ਨਹੀਂ, ਪਹਿਲਾਂ ਆਪਾਂ ਗੱਲ ਕਰਦੇ ਆਂ। ਹੁਣ ਆਪਾਂ ਚਲੋ ਆ ਇਹਨਾਂ ਦਾ ਤਾਂ ਪਤਾ ਹੀ ਆ ਜੋ ਕਰ ਰਹੇ ਆ ਸਰਕਾਰ ਦਾ, ਠੀਕ ਹੈ ਜੀ।
ਤੁਹਾਨੂੰ ਬਿਜਲੀ ਵੀ ਨਹੀਂ ਹੈ?
ਕੁਛ ਵੀ ਨਹੀਂ। ਮੈਂ ਤੁਹਾਨੂੰ ਦੱਸਦਾ, ਆਪਣੀਆਂ ਸਰਕਾਰਾਂ ਵੀ ਰਹੀਆਂ ਜੀ ਵਿੱਚ, 14 ਤੋਂ ਲੈ ਕੇ 19 ਤੱਕ ਆਪਾਂ ਵੀ ਰਹੇ ਆ, ਪਰ ਸਾਡੇ ਹਾਲਾਤ ਉੱਥੇ ਦੇ ਉੱਥੇ ਰਹੇ।
17 ਤੋਂ ਲੈ ਕੇ 22।
ਹਾਂਜੀ, ਆਪਣੇ ਹਾਲਾਤ ਉਦਾਂ ਦੇ ਉਦਾਂ ਹੀ ਆ। ਇਹਨਾਂ ਨੂੰ ਵੀ ਪਤਾ ਆ, ਸਾਰਾ ਪਤਾ ਆ ਜੀ। ਸਾਡੇ ਆ ਨਾ ਇੱਧਰ ਕੋਈ ਸੀਵਰੇਜ ਦਾ ਪ੍ਰਬੰਧ ਆ, ਖੱਤਿਆਂ 'ਚ ਪਾਣੀ ਜਾਂਦਾ, ਖੱਤਿਆਂ ਵਾਲੇ ਗਾਲਾਂ ਕੱਢਦੇ ਆ, ਚਾਹੇ ਮੈਂ ਹੀ ਹੋਵਾਂ, ਮੈਂ ਹੀ ਕੀ ਪਤਾ ਗਾਲਾਂ ਕੱਢਦਾ ਹੋਵਾਂ। ਬਾਕੀ ਇੱਧਰ ਕੋਈ ਬੰਨੀ ਸਾਡੀ ਆ, ਇੱਧਰ ਅਸੀਂ ਖੁਦ ਹੀ ਪੈਸੇ ਲਾਉਣੇ ਆ। ਇੱਧਰ ਕੋਈ ਲੈਂਡਲੋਰਡ ਬੰਦਾ ਨਹੀਂ ਹੈਗਾ ਵੀ ਕਹੀਏ ਕਿਸੇ ਕੋਲ ਕਿੱਲਾ ਆ, ਕਿਸੇ ਕੋਲ ਦੋ ਆ, ਕਿਸੇ ਚਾਰ ਕਨਾਲਾਂ ਆ। ਕੋਈ ਪੱਠਾ ਨਹੀਂ ਰਹਿ ਗਿਆ, ਕੋਈ ਕੁਛ ਨਹੀਂ ਰਹਿ ਗਿਆ।
ਘਰ ਹੈ ਉਰੇ?
ਇਹ ਅੱਠ ਨੌ ਘਰ ਹੈਗੇ ਆ। ਖੰਭਾ ਉੱਥੇ ਤੱਕ ਕੋਈ ਲਾਈਟ, ਇੱਥੋਂ ਆ ਤਾਰਾਂ ਦੇਖ ਲਓ, ਇੱਥੋਂ ਜਾ ਰਹੀਆਂ ਤਾਰਾਂ।
ਤੁਹਾਡੀ ਕਦ ਬਿਜਲੀ ਗਈ ਹੈ?
ਠੀਕ ਹੈ ਜੀ।
ਇਹ ਲਾਈਟ ਮੀਟਰ ਲੱਗੇ ਆ।
ਮੀਟਰ ਇੱਥੇ ਆ।
ਖਰਾਬ ਹੈ ਬਿਜਲੀ।
ਤਾਰਾਂ ਇੱਥੋਂ ਜਾਂਦੀਆਂ ਨੇ ਜੀ। ਆਹ ਦੇਖੋ ਤਾਰਾਂ, ਮੀਟਰ ਇੱਥੇ ਆ।
ਇਹ ਟਰਾਂਸਫਾਰਮਰ ਲੱਗਾ ਹੋਇਆ ਜੀ।
ਹਾਂ। ਤੇ ਘਰਾਂ ਦੇ ਹਾਲਾਤ ਤੁਸੀਂ ਆ ਦੇਖ ਲਓ, ਬੁਰੇ ਆ, ਵਹੀ ਨਾਲ ਆ, ਗੰਦਾ ਪਾਣੀ ਪੈਂਦਾ ਆ। ਅਸੀਂ ਬਹੁਤ ਵਾਰੀ ਕਹਿ ਚੁੱਕੇ ਆ ਸੀਚੇਵਾਲ ਸਾਹਿਬ ਨੂੰ ਵੀ ਇਹਦੀ ਸਫਾਈ ਕਰਾ ਦਿਆ ਕਰੋ, ਸਾਲ 'ਚ ਇੱਕ ਵਾਰੀ ਤਾਂ ਕਰਾ ਦਿਆ ਕਰੋ, ਕਿਉਂਕਿ ਇੱਥੇ ਜ਼ਿਮੀਂਦਾਰ ਮਾੜਾ ਹੀ ਰਹਿੰਦਾ, ਕੋਈ ਤਗੜਾ ਨਹੀਂ ਰਹਿੰਦਾ।
ਇਹ ਵੇਈਂ ਦੀ ਮਾਰ ਪੈਂਦੀ?
ਹਾਂਜੀ, ਵੇਈਂ ਦੀ ਮਾਰ।
ਵੇਈਂ ਦੀ ਮਾਰ ਹੈ। ਇੱਕ ਕਿੱਲਾ ਪਰਲੇ ਪਾਸੇ।
ਨਹੀਂ ਜੀ, ਲੜਾਈ ਨਾਲ
ਹਾਂ, ਨਾਲ ਹੀ ਆ ਬੰਨੀ ਦੇ ਬਿਲਕੁਲ। ਤੇ ਆਪਾਂ ਇਹਨਾਂ ਨੂੰ ਦੋਸ਼ ਦਿੰਦੇ ਆ ਪੂਰਾ, ਪਰ ਰਹੀਆਂ ਸਰਕਾਰਾਂ ਅਕਾਲੀਆਂ ਦੀ ਵੀ ਰਹੀਆਂ ਓਨੀਆਂ, ਕਾਂਗਰਸ ਦੀ ਵੀ ਓਨੀ ਰਹੀ ਆ। ਕੋਈ ਬੰਨ ਦਾ ਕੋਈ ਕੰਮ ਨਹੀਂ ਹੋਇਆ ਜੀ। ਤੁਸੀਂ ਦੇਖ ਲਓ, 1 ਰੁਪਈਏ ਦਾ ਵੀ ਹੋਇਆ ਤਾਂ ਦੱਸ ਦਿਓ।
ਰੁਪਈਏ ਦਾ ਸਾਨੂੰ ਦੱਸ ਦਿਓ ਵੀ ਆ ਤੁਹਾਡਾ 1 ਰੁਪਈਏ ਦਾ ਕੰਮ ਹੋਇਆ ਹੋਇਆ ਵੀ ਅਸੀਂ ਕਰਕੇ ਗਏ ਆ। ਕੋਈ ਸਰਕਾਰ ਆ ਕੇ ਕਹਿ ਦੇਵੇ।
ਇਹ ਕਿਆ ਫਸਲ ਬੀਜੀ ਹੋਈ ਸੀ?
ਝੋਨਾ। ਝੋਨਾ ਸੀ, ਝੋਨਾ ਸਾਰਾ। ਤੇ ਜਿਹੜੇ ਵਿਚਾਰੇ ਜ਼ਿਮੀਂਦਾਰ ਛੋਟੇ ਆ।
ਉਹ ਆਉਣ ਵਾਲੇ ਟਾਈਮ ਵਿੱਚ ਜਾਂ ਹੁਣ ਵੀ ਸਾਡਾ ਕੁਝ ਕੀਤਾ ਜਾਵੇ ਨਾ, ਅਸੀਂ ਫਿਰ ਵੀ ਤੁਹਾਡਾ ਧੰਨਵਾਦ ਕਰਦੇ।
ਇਹ ਝੋਨਾ ਸਾਰਾ ਡੁੱਬ ਗਿਆ?
ਸਾਰਾ ਡੁੱਬ ਗਿਆ।
ਕਿੰਨੇ ਕੁੱਲ ਏਕੜ ਜ਼ਮੀਨ ਹੋਣੀ ਆਲੇ?
ਇੱਧਰ ਬਣ ਜਾਂਦੀ ਹੋਣੀ ਆ, ਨਹੀਂ, 100 ਤੋਂ ਜ਼ਿਆਦਾ, 200-250 ਕਿੱਲੇ ਦੇ ਕਰੀਬ।
ਇੱਥੋਂ ਲੈ ਕੇ ਜੀ ਆਪਣੇ ਜਿਹੜਾ ਪੁਲ ਪਾਣੀ ਵਾਲਾ, ਉੱਥੋਂ ਤੱਕ ਇਹ ਸਾਰੀ ਡੁੱਬ।
ਪੁਲ ਤੱਕ ਆ।
ਸਾਨੂੰ 4 ਦਿਨ ਹੋ ਗਏ ਅਸੀਂ ਸੁੱਤੇ ਨਹੀਂ ਗੇ।
ਸੁੱਤੇ ਨਹੀਂ, ਮਿੱਟੀ ਲਾ ਕਦੀ ਕੁਛ
ਮਿੱਟੀ ਲਾ, ਰੇਹੜੀਆਂ ਤੱਕ ਅਸੀਂ ਬੰਨੀ ਲਾਉਂਦੇ, ਜਦੋਂ ਸਾਡੇ ਵੱਸੋਂ ਬਾਹਰ ਚਲ ਗਈ, ਉਦੋਂ ਅਸੀਂ ਘਰੇ ਜਦੋਂ ਬੰਨੀ ਟੁੱਟੀ ਆ ਨਾ।
ਨਾਲ ਹੀ ਤੁਰੇ ਫਿਰੇ। ਉਦੋਂ ਅਸੀਂ ਘਰੇ ਆ ਕੇ ਟੁੱਟ ਗਈ।
ਸਰਕਾਰ ਦਾ ਬੰਦਾ ਆਇਆ ਕੋਈ?
ਕੋਈ
ਨਹੀਂ ਜੀ, ਕੋਈ ਨਹੀਂ। ਪਹਿਲੇ ਤੁਸੀਂ ਜਿਹੜੇ ਆਏ, ਕੋਈ ਵੀ ਨਹੀਂ ਆਇਆ ਜੀ।
ਸਰ ਜੀ।
ਐਮਐਲਏ ਤਾਂ ਆਪਾਂ ਹੀ ਹੈਗੇ ਆ, ਠੀਕ ਨਹੀਂ ਸਰ ਜੀ?
ਪਰ ਠੀਕ ਆ ਜੀ, ਤੁਸੀਂ ਸਾਡੇ ਐਮਪੀ ਹੋ, ਤੁਸੀਂ ਵੀ ਬਣੇ ਹੋਏ ਹੋ, ਐਮਐਲਏ ਸਾਹਿਬ ਵੀ ਬਣੇ ਹੋਏ ਆ, ਚਾਹੇ ਸਰਕਾਰ ਹੈਗੀ ਚਾਹੇ ਨਹੀਂ ਹੈਗੀ, ਤੁਸੀਂ ਦੱਸੋ ਆਪਦੇ ਲੈਵਲ ਤੇ ਤੁਸੀਂ ਹੁਣ ਕੀ ਕਰਕੇ ਦੋਗੇ ਸਾਨੂੰ?
ਕੋਸ਼ਿਸ਼ ਕਰਦੇ ਸਾਰੀ ਗੱਲ ਦੀ, ਨਾਲੇ ਇਹਦਾ ਪੱਕਾ ਹੱਲ ਕਰਦੇ ਹਾਂ ਕਿ ਹਰ ਸਾਲ ਤੁਹਾਨੂੰ ਤੰਗੀ ਨਾ ਆਵੇ। ਇਹਦੇ ਬਾਰੇ ਵਿਚਾਰ ਕਰਦੇ ਹਾਂ। ਐਸੀ ਕਮੇਟੀ ਡੀਸੀ ਦੇ ਨਾਲ ਮੀਟਿੰਗ ਕਰਾਂਗੇ ਤੇ ਦਿੱਲੀ ਵਾਲਿਆਂ ਨਾਲ ਵੀ ਕਰਾਂਗੇ।
ਨਾ ਡਿਸਟ੍ਰਿਕਟ ਦੀ ਰੱਖ ਲਈਏ
ਪਲੈਨਿੰਗ ਦੀ।
ਸਾਨੂੰ ਸਰ ਮੇਰੀ ਸੁਣੋ ਗੱਲ, ਜੇ ਤੁਸੀਂ ਕਰ ਸਕਦੇ ਆ ਤੇ ਸਾਨੂੰ ਇਹ ਬੰਨੀ ਪੂਰੀ ਪੱਕੀ ਕਰਵਾ ਦਿਓ।
ਤੁਹਾਡਾ ਪਿਛਲੀ ਵਾਰੀ ਜਦ ਪਾਣੀ ਆਇਆ, ਤੁਹਾਨੂੰ ਮੁਆਵਜ਼ਾ ਮਿਲਿਆ?
ਤੇ ਆਹ ਜਿਹੜਾ ਮੁਆਵਜ਼ਾ ਮਿਲਿਆ, ਉਹ ਹੀ ਕੁਕੜੀਆਂ ਵਾਂਗੂ 5000 6000 ਉਹੀ ਮਿਲਿਆ, 800 ਰੁਪਿਆ।
ਸਾਡੇ ਹਜੇ ਵੀ 23 ਦੀਆਂ ਕੰਧਾਂ ਨੂੰ ਤੇੜਾਂ ਪਈਆਂ ਹੋਈਆਂ ਹਜੇ ਤੱਕ।
ਮੈਂ ਕਹਿੰਦਾ ਮੁਆਵਜ਼ਾ, ਚੰਨੀ ਸਾਹਿਬ ਦੇਖੋ, ਇਹੋ ਜਿਹਾ ਸਮਾਂ ਤਾਂ ਸਾਡੇ ਤੇ ਆਵੇ। ਦੇਖੋ, ਮੁਆਵਜ਼ੇ ਦੀ ਕੁਛ ਨਹੀਂ ਬਣਦਾ।
ਕੁਝ ਨਹੀਂ ਬਣਦਾ।
ਆਪਣੇ ਸਮੇਂ 12,000 ਰੁਪਈਆ ਆਪਾਂ ਪਰ 12,000 ਰੁਪਈਆ ਆਪਾਂ ਪਰ ਕਿੱਲਾ ਦਿੱਤਾ।
ਦਿੱਤਾ।
ਤੇ ਕਿਸੇ ਚਾਹੇ ਕੋਈ ਸਰਕਾਰੀ ਜ਼ਮੀਨ ਤੇ ਬੈਠਾ ਸੀ, ਬਿਲਕੁਲ ਸਹੀ, ਚਾਹੇ ਕੋਈ ਸਰਕਾਰੀ ਜ਼ਮੀਨ ਤੇ ਬੈਠਾ ਸੀ, ਚਾਹੇ ਮਾਲਕੀ 'ਚ ਬੈਠਾ ਸੀ, ਇੱਕ ਵੱਡਿਓ
ਨਹੀਂ ਸਰ ਜੀ, ਜਿਹੜਾ ਸਰ ਜੀ ਜਿਹੜਾ ਸਰਕਾਰੀ ਸੀਗਾ, ਸਰਕਾਰੀ ਜਗ੍ਹਾ ਤੇ ਬੈਠੇ ਆ, ਠੀਕ ਹੈ, ਜਿਨ੍ਹਾਂ ਦੇ ਪਹਿਲਾਂ ਸ਼ੁਰੂ ਤੋਂ
ਇੱਕ ਮਿੰਟ, ਇੱਕ ਮਿੰਟ। ਜਿਹੜਾ 23 ਚ ਮਾਲਕੀ ਦੇ ਮਿਲਿਆ, ਮਾਲਕੀ ਦੇ ਮਿਲਿਆ 6800 ਮਿਲਿਆ। ਸਰਕਾਰੀ ਜ਼ਮੀਨਾਂ ਤੇ ਵੀ ਇੱਥੇ ਲੋਕਾਂ ਦੇ ਇੰਤਕਾਲ ਟੁੱਟੇ ਆ, ਉਹ ਕਿਸੇ ਨੂੰ ਮੁਆਵਜ਼ਾ ਨਹੀਂ ਮਿਲਿਆ। ਉਹ ਵੀ ਇਹਨਾਂ ਦਾ ਰੋਸ ਹੈਗਾ। ਦੇਖੋ, ਅਸੀਂ ਉਦੋਂ ਬਹੁਤ ਲੜਾਈ ਲੜੀ, ਇਹ ਮੇਰੇ ਕੋਲ ਸਾਰੇ ਜਾਂਦੇ ਰਹੇ, ਸਾਡੇ ਬੰਦੇ ਸਾਰੇ ਲੜਦੇ ਰਹੇ ਆ, ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਇਹ ਵੀਰਾਂ ਦਾ ਮੇਰਿਆਂ ਦਾ ਦੁੱਖ ਜਾਇਜ਼ ਆ। ਸੱਚੇ ਪਾਤਸ਼ਾਹ ਨੇ, ਪਰਮਾਤਮਾ ਨੇ, ਇੱਕ ਮਿੰਟ ਮੇਰੀ ਗੱਲ ਪੂਰੀ ਹੋ ਲੈਣ ਦੇ, ਤੁਹਾਨੂੰ ਸਮਾਂ ਦੇ ਦੇਣਾ, ਤੁਹਾਡੇ ਤੇ ਕਿਰਪਾ ਕਰ ਦੇਣੀ ਆ। ਤੁਹਾਨੂੰ ਪੰਜਾਬ ਦੇ ਲੋਕ ਚਾਹੁੰਦੇ ਆ।
ਬਾਕੀ ਇੱਕ ਹੋਰ ਹੈਗੀ ਆ, ਅਸੀਂ ਚਾਚੇ ਦੇ ਬੈਠੇ ਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਕਿਰਪਾ ਕਰ ਦੇਣੀ ਆ, ਸਾਲ ਇੱਕ ਰਹਿ ਗਿਆ।
ਠੀਕ ਹੈ ਜੀ।
ਸਾਡਾ ਆ ਮਸਲਾ ਜਿਹੜਾ ਵਈਂ ਦੇ ਪ੍ਰੋਪਰ ਬੰਨ ਵੱਜਣੇ ਚਾਹੀਦੇ ਆ, ਤਾਂ ਦਰਿਆ ਦਾ ਜਿਹੜਾ ਐਡਵਾਂਸ ਬੰਨ ਆ ਉਹਨੂੰ ਪ੍ਰੋਪਰ ਪੱਕਾ ਕਰਨਾ, ਤਾਂ ਜਿਹੜੇ ਸਫਰ ਲਵਾਉਣੇ ਉਹ ਤੁਹਾਡੇ ਕੋਲ, ਤੇ ਜਿਹੜੀ ਉਹਦੀ ਡੀਸਿਲਟਿੰਗ ਕਰਾਉਣੀ, ਉਹ ਕੰਮ ਕਰਨਾ, ਤਾਂ ਸਾਡੀ ਰਾਹਤ ਆਉਣੀ, ਉਦਾਂ ਨਹੀਂ ਰਾਹਤ ਆਉਣੀ।
ਵੱਡਾ ਕੰਮ ਹੈ।
ਵੱਡਾ ਕੰਮ ਆ।
ਜ਼ਰੂਰ।
ਦੇਖੋ, ਮੈਂ ਇਹ
ਦੇਖੋ, ਮੈਂ ਉਹ ਯਾਰ ਜਿਹੜੀ ਗੱਲ ਹੋ ਸਕਦੀ ਆ ਜਿਹੜੀ ਨਹੀਂ ਹੋ ਸਕਦੀ
ਸਾਲ ਆਪਣਾ ਪਿਆ ਵੈਸੇ। ਸਾਲ ਉਹਨਾਂ ਦਾ ਪਿਆ ਆ।
ਨਹੀਂ, ਤੁਸੀਂ ਉਹਨੂੰ ਵੀ ਬੇਟਾ, ਮੇਰੀ ਗੱਲ ਤਾਂ ਸੁਣ।
ਪਰ ਅਸੀਂ ਨਹੀਂ, ਅਸੀਂ ਸਾਲ ਨਹੀਂ ਡਿੱਕਣਾ।
ਅਸੀਂ ਡਿਸਟ੍ਰਿਕਟ ਗ੍ਰੀਵੈਂਸਸ ਕਮੇਟੀ ਦੀ ਮੀਟਿੰਗ ਰੱਖਦੇ ਹਾਂ, ਸੋਨੂ ਨੂੰ ਕਹਾਂਗੇ ਉਦੋਂ ਤੁਹਾਡੇ ਚੋਂ ਲੈ ਕੇ ਆਉਣਗੇ।
ਕੋਈ ਗੱਲ ਤੁਸੀਂ ਜੋ ਮਰਜ਼ੀ ਸਾਡੇ ਵੱਲ ਆਪਦੇ ਕੋਲੋਂ ਪੈਸਾ ਲਾ ਲਓ, ਜਿੱਥੋਂ ਫੰਡ ਚੋਂ ਲਾ ਲਓ, ਸਾਨੂੰ ਪਹਿਲਾਂ ਕਰਵਾ ਕੇ ਦਿਓ।
ਡੀਸੀ ਸਾਹਿਬ ਨਾਲ
ਕੋਈ ਨਹੀਂ ਕਰਦਾ।
ਨਹੀਂ, ਕੋਈ ਮੁਆਵਜ਼ੇ ਦਾ ਕੁਝ ਨਹੀਂ ਕਰ, ਤੁਸੀਂ ਨਹੀਂ ਕਰ ਸਕਦੇ, ਸਾਨੂੰ ਇਹ ਚੀਜ਼ ਦਾ ਪਤਾ ਆ। ਪਰ ਤੁਸੀਂ ਜਿਹੜਾ ਕੰਮ ਆਪਦੇ ਲੈਵਲ ਤੇ ਕਰ ਸਕਦੇ ਆ, ਆ ਜਿਹੜਾ ਸਾਡਾ ਆ ਟਰਾਂਸਫਾਰਮ ਉੱਥੇ ਜਾਣ, ਇਹ ਸਾਨੂੰ ਪਹਿਲਾਂ ਚਾਹੀਦਾ।
ਇਹ ਮੈਂ ਕਰਵਾ ਓਏ ਮੈਂ ਕਰਵਾ ਦਿੰਦਾ, ਉਹ ਛੱਡ ਦਿਓ।
ਇਹ ਪਹਿਲਾਂ ਚਾਹੀਦਾ ਤੇ ਇੱਕ ਬੰਨੀ ਵਾਲਾ ਸਾਨੂੰ ਪਹਿਲਾਂ ਚਾਹੀਦਾ।
ਉਹ ਯਾਰ ਮੇਰੀ ਗੱਲ ਸੁਣ ਲੈ, ਇਹ ਕੰਮ ਮੈਂ ਦੋਨੇ ਕਰਾ ਦਾਂ। ਬੰਨੀ ਵਾਲਾ ਕੰਮ ਦੇਖੋ ਕੱਚਾ ਪੱਕਾ, ਮੈਂ ਕਦੀ ਅੱਜ ਤੱਕ ਤੁਹਾਨੂੰ ਪਤਾ ਮੈਂ ਕਦੀ ਝੂਠਾ ਵਾਅਦਾ ਨਹੀਂ ਕੀਤਾ।
ਮੰਨੇ ਦੇ ਲਾਰਾ ਨੇ।
ਜਿਹੜਾ ਟਰਾਂਸਫਾਰਮ ਵਾਲਾ ਉਹ ਮੈਂ ਕਰਵਾ ਦੂੰਗਾ। ਭਾਵੇਂ
ਨਹੀਂ, ਤੁਸੀਂ ਬੰਨੀ ਵਾਲਾ ਹੋਰ ਨਾ ਕਰੋ, ਸਾਨੂੰ ਜਿੱਥੋਂ ਤੋੜ ਆਇਆ ਉਹਨਾਂ ਬੰਨ
ਉਹ ਬਣਵਾ ਦੂੰਗਾ, ਉਹ ਬਣਵਾ ਦੂੰਗਾ।
ਇਹ ਦੋਨੋਂ ਦੋਨੋਂ ਕਰ ਦਿੰਦੇ।
ਤੇਰੇ ਨਾਲ ਜਾ ਵਾਅਦਾ ਦੋਨੇ ਕਰੋ। ਅਸੀਂ ਧੰਨਵਾਦ ਕਰਦੇ ਸਾਡਾ ਡਾਕਟਰ ਸਾਹਿਬ ਦਾ ਜਿਹੜਾ ਸਾਡੇ ਬਾਅਦ ਚ ਕਰਾਂਗੇ, ਸੀਵਰੇਜ ਬੰਦ ਤੋਂ ਬਾਹਰ ਨੂੰ ਨਹੀਂ ਨਿਕਲਣਾ, ਉਹਦੀ ਪ੍ਰੋਬਲਮ ਆ।
ਉਹ ਜਦੋਂ ਡੀਸੀ ਨੂੰ ਲਾਹ ਕੀਤੀ
ਇਹ ਤਾਂ ਮੁੱਖ
ਇਹ ਦਿਖਾਉਂਦੇ ਆ ਸਰ, ਸਾਡਾ ਸਰਦਾਰ ਬਣੇ ਮੁੱਖ ਮੰਤਰੀ, ਸਾਡੇ ਜ਼ਿੰਦਗੀ
ਲੋਕ ਚਾਹੁੰਦੇ ਆ ਤੁਹਾਨੂੰ ਮੁੱਖ ਮੰਤਰੀ ਸਾਹਿਬ ਬਣਾਉਣਾ। ਗੱਲ ਸੁਣੋ, ਉਹ ਗੱਲ ਸੁਣੋ, ਐਡਾ ਵੱਡਾ ਬੰਦਾ ਤੁਹਾਡੇ ਕੋਲ ਲਿਆ ਕੇ ਖੜਾ ਕੀਤਾ, ਤੁਸੀਂ ਅਜੇ ਤੱਕ ਨਹੀਂ ਸਮਝਦੇ?
ਨਹੀਂ ਨਹੀਂ ਨਹੀਂ, ਸਮਝ ਗਏ।
ਵੱਡੇ ਬੰਦੇ ਕੋਲ ਟਾਈਮ ਦੁੱਖ ਦੱਸਣਗੇ ਆਪ ਦੇਖ ਨਹੀਂ।
ਇਹ 2027 ਦਾ ਮੁੱਖ ਮੰਤਰੀ ਸਾਹਿਬ ਬਣਾਉਣਾ ਹੈ ਥੋੜਾ ਦੇਖੋ ਜੀ, ਅਸੀਂ ਤਾਂ ਮੁੱਖ ਮੰਤਰੀ ਚੁਣ ਲਿਆ, ਚੁਣ ਲਿਆ 2027 ਦਾ ਮੁੱਖ ਮੰਤਰੀ ਸਾਹਿਬ ਚੰਨੀ ਸਾਹਿਬ।
ਵੱਡੇ ਬਣਾਉਣਾ ਵੀ ਹੈਗਾ।
ਹਾਂਜੀ, ਲੋਕ ਚਾਹੁੰਦੇ ਆ ਤੁਹਾਨੂੰ।
ਇੱਥੇ ਤੈਨੂੰ ਵੋਟਾਂ ਵੱਧ ਨਿਕਲਣਗੀਆਂ।
ਨਹੀਂ ਨਿਕਲਦੀਆਂ ਤੁਹਾਡੇ।
ਕਿਸ਼ਤੀ ਦੀ ਬਿਠਾ ਕੇ ਲਿਆਓ।
ਦਿਖਾ ਲਿਆਉਣੇ ਆ।
ਜੇ ਦਿਖਾਉਣਾ ਤਾਂ ਅਸੀਂ ਦਿਖਾ ਡਰਾਈਵਰ ਪੱਕੇ ਆ, ਐਡੀ ਗੱਲ ਨਹੀਂ, ਡਰਨ ਵਾਲੀ ਗੱਲ ਹੈ।
ਜੇ ਦਿਖਾ ਲਿਆਉਣੇ ਆ।
ਜੇ ਤੁਸੀਂ ਖੁਦ ਦੇਖਣਾ ਚਾਹੁੰਦੇ ਹੋ।
ਦੂਜੇ ਪਾਸੇ ਨੂੰ ਮਾੜਾ ਜਿਹਾ।
ਨਹੀਂ ਨਹੀਂ, ਕੋਈ ਗੱਲ
ਇਹ ਬੰਦੇ ਪੱਕੇ ਆ।
ਦੇਖਣੀ ਆ।
ਜ਼ਿਆਦਾ ਜ਼ਿਆਦਾ ਨਾ ਖੜ ਜਾ, ਇੱਕ ਵੀਡੀਓ ਵੀਡੀਓ
20 ਬੰਦੇ ਦੀ ਕਪੈਸਿਟੀ।
ਵੀਡੀਓ ਵੀਡੀਓ ਬਣਾ ਰਹੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਧਿਆਨ ਨਾਲ, ਧਿਆਨ ਨਾਲ। ਧੱਕਾ ਲਾਈ ਮਾੜਾ ਜਿਹਾ।
ਅੱਗੇ ਹੋ ਥੋੜਾ ਜਿਹਾ, ਅੱਗੇ ਹੋ ਜਾ।
ਥੋੜੀ ਦੇਖ ਕੇ।
ਆਪਾਂ ਉਧਰ ਲੇਟ ਆ, ਉਧਰ ਬੰਦੇ ਨਹੀਂ ਕੰਡੇ ਆਪਾਂ ਨੂੰ।
ਕੋਈ ਫਿਕਰ ਨਾ ਕਰੋ, ਕੋਈ ਤੂੰ ਆਪਣੀ ਜਗ੍ਹਾ ਬੈਠ ਜਾ।
ਹਾਕਮ, ਪਾਸੇ ਹੋ ਜਾ ਮਾੜਾ ਜਿਹਾ।
ਕੋਈ ਨਹੀਂ, ਕੋਈ ਨਹੀਂ, ਬਸ।
ਇਹਨੂੰ ਨਹੀਂ ਕੁਝ ਹੁੰਦਾ ਸਰ।
ਹਾਕਮ, ਇੱਧਰ ਹੋ ਜਾ।
ਵਿਚਾਰੇ ਉਹਨਾਂ ਨੂੰ ਕਈ ਸਾਲ ਹੋ ਗਏ।
ਆਹੋ, ਦਿਖਾ ਲਿਆਉਣੇ, ਦਿਖਾ ਲਿਆਉਣੇ ਆ।
ਉਹ ਮੜ ਜਾ ਹੋ।
ਤੂੰ ਇੱਧਰ ਲਾ ਆਪਣੇ।
ਲਾਈਟ ਜਗਾ, ਲਾਈਟ ਜਗਾ।
ਹਾਂ ਸਰ, ਦੇਖੋ, ਸਾਰਾ ਝੋਨਾ ਸੀਗਾ ਇੱਥੇ, ਝੋਨਾ ਇਹ।
ਆ ਦੇਖੀ, ਚੱਕੀ ਨਹੀਂ ਰੱਖਣੀ ਮਾੜਾ ਜਿਹਾ।
ਇਹ ਮੁੰਡਾ ਕਿੰਨੇ ਕਿੱਲੇ ਹੈ ਤੇਰੇ ਪਾਸ?
ਮੇਰੇ ਇੱਧਰ 6-7 ਕਿੱਲੇ ਬਣ ਗਏ ਆ, ਬਾਕੀ ਮੇਰੇ ਕੋਲ ਇੱਧਰ ਵੀ ਹੈਗੇ ਆ।
ਇਹ ਸਾਰੇ ਡੁੱਬ ਗਏ?
ਸਾਰੇ ਡੁੱਬ ਗਏ।
ਹੁਣ ਇਹ ਜਾਗਰੀ ਤਾਂ ਨਹੀਂ?
ਨਾ, ਦੇਖ ਲਓ ਤੁਹਾਡੇ ਸਾਹਮਣੇ।
ਇਹ ਗਲ ਜਾਣਾ ਸਰ।
ਗਲ ਗਿਆ।
ਪਾਣੀ ਇੱਥੇ ਆ, ਦੇਖ ਲਓ ਕਿੰਨਾ।
ਸਰ, ਇਹ ਪਾਣੀ ਵੀ ਗੰਦਾ ਹੈ ਜੀ ਸਰ ਜਿਹੜਾ ਉਹ।
ਨਹੀਂ, ਅੱਗੇ ਬਾਹਰ ਜਾਣਾ ਆਪਾਂ ਕਿ ਇੱਥੋਂ ਵਾਪਸੀ ਕਰ ਜਾਣੀ ਆ?
ਇਹ ਕਿਸੇ ਦੇ 4 ਕਨਾਲਾਂ, ਕਿਸੇ ਦਾ ਕਿੱਲਾ ਆ, ਕਿਸੇ ਦੇ ਵਿਚਾਰੇ ਪੱਠੇ ਜੋਗਾ ਵੀ ਨਹੀਂ।
ਐ ਬਿੱਟੂ, ਉਹ ਬਿੱਟੂ, ਇਹ ਸਰ ਜੀ ਨੂੰ ਕਹਿ ਦੇ ਜੇ ਹੱਲ ਹੋ ਸਕਦਾ ਆਪਾਂ ਅੱਖਾਂ ਘਰੋਂ
ਪੁੱਛੋ ਸਰ।
ਜੇ ਸਾਡੀ ਅੱਗੇ ਸਰ 75% ਵੋਟ ਆ ਨਾ, ਦੇਖੋ, ਜੇ ਸਾਡੀ ਅੱਗੇ 75% ਵੋਟ ਆ ਨਾ, ਹੁਣ ਸਾਡੀ 100।
ਬੋਲ ਲੈਣੀ ਸਰ ਉਹਨਾਂ ਨੇ।
ਯਾਰ, ਵੋਟਾਂ ਨੇ ਖਾਧੀ।
ਤੂੰ ਵੋਟਾਂ ਨੂੰ ਛੱਡ, ਤੇਰਾ ਕੰਮ ਹੋਊਗਾ।
ਇਹ ਗੱਲ ਵੋਟਾਂ ਦੀ ਨਹੀਂ ਹੈ, ਅੱਜ ਤੁਹਾਡਾ ਉੱਪਰ ਮੁਸੀਬਤ ਹੈ, ਤੁਹਾਡੇ ਸਾਥ ਦੇਣ ਦੀ ਗੱਲ ਹੈ। ਵੋਟਾਂ ਅਜੇ ਡੇਢ ਸਾਲ ਪਿਆ, ਜਿਹਨੂੰ ਪਾਉਣੀਆਂ ਹੋਈਆਂ ਜਦ ਪਾ ਦਿਓ।
ਪਰ ਅਸੀਂ ਤੁਹਾਡਾ ਇਹ ਗੱਲ ਉੱਪਰ ਤੱਕ ਪਹੁੰਚਾਵਾਂਗੇ।
ਮੇਰਾ ਲਾਡੀ ਸਾਹਿਬ ਨਾਲ ਰੌਲਾ ਇਹ ਥੋੜਾ ਜਿਹਾ ਰਿਹਾ ਇਸੇ ਕਰਕੇ, ਸਿਰਫ ਬੰਨੀ ਦਾ ਕਰਕੇ ਰਿਹਾ।
ਜਿਹਦੇ ਨਾਲ ਮਰਜ਼ੀ ਰੌਲਾ।
ਯਾਰ, ਤੂੰ ਯਾਰ ਰੌਲਾ ਛੱਡ ਤੈਨੂੰ ਨਾ।
ਮੇਰਾ ਸਿਰਫ ਬੰਨੀ ਦਾ ਕਰਕੇ ਰਿਹਾ।
ਆਪਾਂ ਨੇ ਤੇਰੀਆਂ ਵੋਟਾਂ ਤੱਕ ਤੁਹਾਡੇ ਸਾਰੇ ਪਿੰਡ ਦੀਆਂ ਵੋਟਾਂ ਦੀ ਗੱਲ ਨਹੀਂ ਹੈ।
ਮੇਰੀ ਗੱਲ ਸੁਣ, 11
ਗੱਲ ਅੱਜ ਤੁਹਾਡਾ
ਮਾੜੀ ਮੇਰੀ ਗੱਲ ਸੁਣ ਲਓ, ਮਾੜੀ ਮੇਰੀ ਗੱਲ ਸੁਣੋ।
ਹੈਲੋ।
ਲਾਡੀ ਸਾਹਿਬ ਨੇ ਵੀ ਸਾਨੂੰ ਸੀਵਰੇਜ ਦਾ ਲਾਰਾ ਲਾਇਆ ਸੀਗਾ, ਬਣਨ ਤੋਂ ਪਿੱਛੇ ਤੱਕ ਨਹੀਂ ਬਣਿਆ। ਹੁਣ ਵੀ ਮੌਜੂਦਾ ਐਮਐਲਏ ਆ।
ਉਹ
ਨਹੀਂ ਬਣਿਆ ਸੀਵਰੇਜ ਸਾਡਾ। ਸਾਨੂੰ ਉਸ ਦਾ ਗੁੱਸਾ ਹੈਗਾ, ਅਸੀਂ ਕਹਿ ਸਕਦੇ ਹਾਂ ਸਾਡਾ ਹੈਗਾ ਗੁੱਸਾ।
ਚੱਲ ਕੋਈ ਗੱਲ ਨਹੀਂ ਵੀਰ, ਅਸੀਂ ਕਰਾਂਗੇ।
ਸਾਨੂੰ ਰੋਜ਼ ਲੜੀਆਂ ਖੱਟਾਂ ਨਾਲ ਪੈਂਦੀਆਂ ਪਾਣੀ ਤੋਂ ਛੱਡੀ ਦਾ ਨਾ।
ਜੇ ਆਪਾਂ ਆਪਣੇ ਪਰਿਵਾਰ
ਹੈ ਕਿੰਨੇ ਸਾਰੇ ਆ? 400 ਮੀਟਰ ਦੂਰੀ ਤੇ ਆ ਸੀਵਰੇਜ ਤੱਕ, 400 ਮੀਟਰ ਦੂਰੀ।
ਸਰ ਜੀ।
400 ਮੀਟਰ।
ਜੇ ਆਪਾਂ ਇਹ ਅੱਠਾਂ ਘਰਾਂ ਨੂੰ ਜੇ ਆਪਾਂ ਜਗ੍ਹਾ ਹੀ ਇੱਥੇ ਥੋੜੀ ਥੋੜੀ ਦੇ ਦਈਏ।
ਇੱਧਰ?
ਹਾਂਜੀ।
ਨਹੀਂ, ਆ ਤੁਹਾਡੀ ਜ਼ਮੀਨ ਨਹੀਂ ਪਈ?
ਨਹੀਂ ਹੈਗੀ, ਇਹ ਪਰਲੀ ਸਾਈਡ ਤੇ ਆ ਨਾ, ਪਰਲੀ ਹੈ ਨਹੀਂ, ਇੱਧਰ ਹੀ ਆ।
ਉਧਰ ਪੰਚਾਇਤ ਦੀ ਹੈ?
ਹਾਂਜੀ।
ਪੰਚਾਇਤ ਦੀ।
ਨਹੀਂ, ਇੱਥੇ ਕੋਈ ਘਰ
ਪੰਚਾਇਤ ਦੀ ਇਦਾਂ ਆ, ਪੰਚਾਇਤ ਦੀ ਟਾਵਾਂ ਡੋਲਿਆ, ਕੋਈ ਕਿਤੇ ਪਈ ਆ, ਕੋਈ ਕਿਤੇ ਪਈ।
ਜੇ ਆਪਾਂ ਉਹ ਹੱਲ ਹੋ ਜਾਵੇ ਤਾਂ ਆਪਾਂ ਇਹ
ਤੁਸੀਂ ਵੀ ਕੋਸ਼ਿਸ਼ ਕਰੋ ਉਹਨਾਂ ਨੂੰ, ਪਰ ਹੁਣ ਤੁਸੀਂ ਐਡੇ ਵਧੀਆ ਘਰ ਬਣਾਏ ਵੇ, ਉਹ ਕਿਸ ਤਰ੍ਹਾਂ ਬਦਲੋਗੇ?
ਨਹੀਂ ਸਰ ਜੀ, ਸਾਨੂੰ
ਸਾਨੂੰ ਸਰ ਸਭ ਤੋਂ ਸੌਖਾ ਆ, ਚਲੋ ਕੁਦਰਤ ਨੂੰ ਨਹੀਂ ਆਪਾਂ ਰੋਕ ਸਕਦੇ। ਜੇ ਉਹ ਸਾਡੀ ਬੰਨੀ ਪੱਕੀ ਹੋ ਜਾਵੇ ਨਾ,
ਸਰ, ਫਿਰ ਉਹ ਦੇਈ ਵਾਲਾ ਕੰਮ ਨਹੀਂ ਹੋਊਗਾ।
ਪਾਣੀ ਹੀ ਨਹੀਂ ਆਊਗਾ ਤੇ ਘਰ ਵੀ, ਘਰਾਂ ਦਾ ਪ੍ਰਬੰਧ ਵੀ ਹੋ ਜਾਵੇ।
ਤੁਹਾਡੀ ਜੇ ਟਾਈਮ ਆ।
19 ਤੋਂ ਬਾਅਦ ਚ ਹੁਣ ਆਉਣ ਲੱਗਿਆ, ਪਹਿਲਾਂ ਕਾਫੀ ਚਿਰ ਨਹੀਂ ਆਇਆ।
ਇਹ ਸਰ ਭਾਂਜਾ ਮੇਰਾ ਲੰਬਰਦਾਰ ਹੈ।
ਮੈਂ ਨੰਬਰਦਾਰ ਹਾਂ ਇਸ ਤੋਂ। ਪਹਿਲਾਂ ਨਾਨਾ ਜੀ ਮੇਰੇ ਸੀਗੇ, ਇਹਨਾਂ ਦੇ ਚਾਚਾ ਜੀ।
ਕੋਈ ਗਰਦੌਰੀ ਨਹੀਂ?
ਅਜੇ ਕੁਝ ਨਹੀਂ ਹੋਇਆ ਜੀ, ਨਹੀਂ ਤਾਂ ਮੈਨੂੰ ਤਾਂ ਪਤਾ ਲੱਗ ਹੀ ਜਾਣਾ ਸੀ ਕਿ ਗੁਰਦੁਆਰਾ।
ਤੈਨੂੰ ਤੂੰ ਤੇ ਸ਼ੁਰੂ ਕਰਾਉਣਾ।